ਆਹ ਮੈਡੀਸਨ ਦੇ ਰਹੇ ਆ ਜੀ ਡੌਗ ਨੂੰ। ਡੌਗ ਵੀ ਮਿਲਦੇ ਆ, ਜਿਹੜੇ ਵੀ ਤੁਹਾਨੂੰ ਡੌਗ ਚਾਹੀਦਾ ਉਹ ਸਾਰੇ ਡੌਗ ਇੱਥੇ ਮਿਲਦੇ ਆ। ਇੱਥੇ ਐਕਚੁਅਲ ਦੇ ਵਿੱਚ ਇਹ dog shop ਹੈ, ਇੱਥੇ ਡੌਗ ਦਾ ਟ੍ਰੀਟਮੈਂਟ ਹੁੰਦਾ ਹੈ। ਰੂਟੀਨ ਦੇ ਵਿੱਚ ਅਸੀਂ ਟ੍ਰੀਟਮੈਂਟ ਡਾਕਟਰ ਅਜੇ ਕਾਕੂ ਹੈ।
ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਵਾਰ ਫੇਰ। ਇੱਕ ਅਹਿਮ ਜਾਣਕਾਰੀ ਪਸ਼ੂ ਪੰਛੀਆਂ ਨੂੰ ਪਿਆਰ ਕਰਨ ਵਾਲੇ, ਜਾਨਵਰਾਂ ਨੂੰ ਪਿਆਰ ਕਰਨ ਵਾਲਿਆਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਬੜਾ ਸ਼ੌਂਕ ਆ ਅੱਜ ਕੱਲ੍ਹ ਲੋਕਾਂ ਦਾ ਕਿ ਪਾਲਤੂ ਜਾਨਵਰਾਂ ਨੂੰ ਤੇ ਬਹੁਤ ਸੋਹਣੇ ਪੰਛੀਆਂ ਨੂੰ ਘਰੇ ਰੱਖਣ ਦਾ। ਆ ਸੋਹਣੇ ਸੋਹਣੇ ਪਿੰਜਰਿਆਂ ਦੇ ਵਿੱਚ ਤੁਸੀਂ, ਇਹ ਇੰਡੀਅਨ ਨਹੀਂ ਹੈਗੇ ਸਗੋਂ ਬਾਹਰ ਦੇ ਪੰਛੀ ਵੀ ਹੈਗੇ ਆ ਜਿਹੜੇ ਚਿੜੀਆਂ, ਬਹੁਤ ਸਾਰੇ ਪੰਛੀ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਅਲੋਪ ਹੀ ਹੋ ਗਏ, ਅੱਜ ਕੱਲ੍ਹ ਦੇਖਣ ਨੂੰ ਘੱਟ ਮਿਲਦੇ ਆ, ਪਰ ਇੱਥੇ ਉਹ ਸਾਰੇ ਪੰਛੀ ਹੈਗੇ ਆ, ਜੋੜੇ ਹੈਗੇ ਆ ਸਾਰੇ। ਤੇ ਆਪਾਂ ਬਾਈ ਜੀ ਹੋਰਾਂ ਪਾਸੋਂ ਪੁੱਛਦੇ ਆ ਵੀ ਇਹ ਸੇਲ ਕਰਦੇ ਆ ਤੇ ਇਹਨਾਂ ਦੇ ਕੀ ਪ੍ਰਾਈਸ ਆ, ਕਿਹੜੇ ਕਿਹੜੇ ਇਹਨਾਂ ਕੋਲੇ ਅਵੇਲੇਬਲ ਹੈ। 40 ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਅਸੀਂ ਪਹੁੰਚੇ ਹੋਏ ਆ City dog shop ਤੇ। ਜੀ ਬਾਈ ਜੀ, ਸਵਾਗਤ ਹੈ ਸਾਡੇ ਚੈਨਲ Punjab Aala Podcast ਦੇ।
ਸਤਿ ਸ਼੍ਰੀ ਅਕਾਲ ਜੀ।
ਜੀ ਤਾਂ ਬਾਈ ਜੀ, ਪੂਰਾ ਖਜ਼ਾਨਾ ਹੀ ਤੁਸੀਂ ਜੀਵ ਜੰਤੂਆਂ ਦਾ ਇੱਥੇ ਲਾਈ ਬੈਠੇ ਹੋ, ਤਾਂ ਦੱਸੋ ਬਾਈ ਜੀ, ਵਿਖਾਓ ਆਪਾਂ ਨੂੰ ਵੀ ਕਿਹੜੇ ਕਿਹੜੇ ਆਪਣੇ ਕੋਲੇ ਅਵੇਲੇਬਲ ਹੈ, ਦੂਰੋਂ ਨੇੜਿਓਂ ਜੇ ਕਿਸੇ ਨੇ ਖਰੀਦਣਾ ਹੋਵੇ ਤਾਂ ਉਹ ਖਰੀਦ ਸਕੇ।
ਪਹਿਲੇ ਨੰਬਰ ਤੇ ਤੁਹਾਡੇ ਚੈਨਲ ਵਾਸਤੇ ਆਉਣ ਦਾ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਤੁਹਾਡੇ ਚੈਨਲ 'ਚ ਮੈਂ ਆਇਆ। ਪਰ ਇਹ ਹੈ ਕਿ ਮੇਰੀ ਇਹ ਦੁਕਾਨ ਹੈ City dog shop, ਇਹ ਪਰਮਾਨੈਂਟ ਹੀ ਇੱਥੇ ਹੈ। ਇੱਥੇ ਸਾਰੇ ਮੇਰੇ ਜਾਨਵਰ 24 ਆਵਰ ਇੱਥੇ ਮੇਰੇ ਕੋਲ ਹੁੰਦੇ ਆ, ਜਦੋਂ ਮਰਜ਼ੀ ਕੋਈ ਮਰਜ਼ੀ ਆ ਕੇ ਲੈ ਜਾ ਸਕਦਾ। ਇਹਦੇ ਵਿੱਚ ਆਪਣੇ ਕੋਲ ਪੀਜਨਸ ਦੀ ਵੈਰਾਈਟੀਜ਼ ਹੁੰਦੀ ਹੈ, ਦੋ ਤਿੰਨ ਤਰ੍ਹਾਂ ਦੇ ਪੀਜਨ ਹੁੰਦੇ ਆ। ਬਾਕੀ ਇੰਪੋਰਟਡ ਬਰਡਸ ਬਹੁਤ ਹੁੰਦੇ ਆ, ਜਿਹਦੇ ਵਿੱਚ ਬਜਰੀ ਕੇਟਸ ਹੁੰਦੇ ਆ।
ਇੱਥੋਂ ਸ਼ੁਰੂ ਹੋ।
ਆਹ ਪੀਜਨ ਦੇ ਵਿੱਚ ਆਪਣੇ ਕੋਲ ਲੱਕੀ ਕਬੂਤਰ ਹੈ, ਇਹ ਆਪਣਾ ਚੁਰਚਰੇ ਹੈ ਜਿਹਨੂੰ ਆਪਾਂ ਗਿਨੀ ਫਾਉਲ ਕਹਿ ਦਿੰਦੇ ਆ। ਆਹ ਨਕਾਬਪੋਸ਼ ਕਬੂਤਰ ਹੈਗੇ ਆ, ਇਹ ਫੈਂਸੀ ਕਬੂਤਰ ਹੈ, ਬਹੁਤ ਲੋਕੀ ਸ਼ੌਂਕ ਨਾਲ ਇਹਨਾਂ ਨੂੰ ਪਾਲਦੇ ਆ। ਇਹ ਬੜੀ ਅੱਛੀ ਵੈਰਾਈਟੀ ਹੈ। ਇਹ ਮਲਵਈ ਕਬੂਤਰ ਹੈ ਜਿਹਨੂੰ ਲੋਕੀ ਉਡਾਨ ਵਿੱਚ ਜ਼ਿਆਦਾ ਮਤਲਬ ਸ਼ੌਂਕ ਰੱਖਦੇ, ਜਿਹੜੇ ਉਡਾਨ ਦੇ ਵਿੱਚ ਜਾਂ ਬਾਜ਼ੀਆਂ ਦੇ ਵਿੱਚ ਸ਼ੌਂਕ ਰੱਖਦੇ ਆ, ਇਹ ਕਬੂਤਰ ਉਹਨਾਂ ਨੂੰ ਦੋਨੇ ਮਤਲਬ ਪਸੰਦ ਆਉਂਦੇ ਆ। ਇਹ ਬਹੁਤ ਅੱਛੀ ਕੁਆਲਿਟੀ ਦੇ ਕਬੂਤਰ ਹੁੰਦੇ ਆ। ਤੇ ਇਸ ਤੋਂ ਇਲਾਵਾ ਆਪਣੇ ਵਿੱਚ ਜਿਹੜੇ ਇੰਪੋਰਟਡ ਬਰਡਸ ਹੁੰਦੇ ਆ, ਜਿਹਦੇ ਵਿੱਚ ਬਜਰੀ ਕੇਟਸ ਹੈਗੇ ਆ ਆਪਣੇ ਕੋਲ, ਜਾਵਾ ਹੈਗੀ ਹੈ, ਜਾਵਾ ਫਿੰਚ ਬਹੁਤ ਪਿਆਰੀ ਫਿੰਚ ਹੈ, ਆਪ ਬਹੁਤ ਸਾਫ ਸੁਥਰੀ ਫਿੰਚ ਹੁੰਦੀ ਹੈ, ਬਿਲਕੁਲ ਨੋਇਸ ਨਹੀਂ ਕਰਦੀ ਇਹ। ਇਹ ਜਿਹੜੀ ਜੈਬਰਾ ਫਿੰਚ ਹੈ, ਇਹ ਬਹੁਤ ਛੋਟਾ ਜਿਹਾ ਬਰਡ ਹੈ, ਬੜਾ ਪਿਆਰਾ ਬਰਡ ਹੈ, ਲੋਕੀ ਬਹੁਤ ਕੁਛ ਸ਼ੌਕ ਇਹਨੂੰ ਲੈਂਦੇ ਆ ਤੇ ਦੇਖਣ 'ਚ ਵੀ ਬੜਾ ਪਿਆਰਾ ਲੱਗਦਾ। ਇਹ ਪਾਈਨਐਪਲ ਕਨੂਰ ਹੈ। ਪਾਈਨਐਪਲ ਕਨੂਰ ਜਦੋਂ ਜਿਵੇਂ ਇਹ ਵੱਡਾ ਹੋਏਗਾ, ਇਹ ਵੱਖਰੇ ਵੱਖਰੇ ਸ਼ੇਡ ਰੰਗ ਕੱਢੇਗਾ, ਬੜੇ ਡਾਰਕ ਕਲਰ ਕੱਢੇਗਾ, ਜਿਹੜੇ ਦੇਖਣ 'ਚ ਬੜੇ ਸੋਹਣੇ ਲੱਗਦੇ ਆ ਲੋਕਾਂ ਨੂੰ ਤੇ ਲੋਕੀ ਬੜਾ ਪਸੰਦ ਕਰਦੇ ਆ। ਇਸ ਤੋਂ ਇਲਾਵਾ ਇਹਦੇ 'ਚ ਲਵ ਬਰਡਸ ਦੇ ਵਿੱਚ ਤਿੰਨ ਵੈਰਾਈਟੀਆਂ ਆ ਗਈਆਂ ਆਪਣੇ ਕੋਲ। ਇਹਦੇ 'ਚ ਲਟੀਨੋ ਹੈ, ਰੋਸੀ ਹੈ ਤੇ ਬਲੂ ਮਾਸਕ ਹੈ ਤੇ ਆਪਣਾ ਫਿਸ਼ਰ ਹੈ। ਚਾਰ ਵੈਰਾਈਟੀਆਂ ਇਸ ਦੇ ਵਿੱਚ ਲਟੀਨਾਂ ਦੇ ਵਿੱਚ ਲਵ ਬਰਡਸ ਦੇ ਵਿੱਚ ਆ ਜਾਂਦੀਆਂ। ਤੇ ਇਹਦੇ ਵਿੱਚ ਕਾਕਟੇਲ ਦੇ ਵਿੱਚ ਵੀ ਦੋ ਵੈਰਾਈਟੀਆਂ ਆ ਜਾਂਦੀਆਂ, ਇੱਕ ਗ੍ਰੇ ਕਾਕਟੇਲ ਆ ਜਾਂਦਾ, ਇੱਕ ਯੈਲੋ ਕਾਕਟੇਲ ਆ ਜਾਂਦਾ। ਉਸ ਤੋਂ ਬਾਅਦ ਇਹ ਫਿਰ ਡਾਇਮੰਡ ਡਵ ਹੈ ਜੀ ਅਗਲੇ ਪਾਸੇ।
ਇਹ ਮੇਰਾ ਵਿਜ਼ਿਟਿੰਗ ਕਾਰਡ ਹੈ ਜੀ, ਜਿਹਦੇ ਉੱਤੇ ਮੇਰਾ ਪੂਰਾ ਨੰਬਰ ਵਗੈਰਾ ਡਿਸਪਲੇ ਕੀਤੇ ਹੁੰਦੇ ਆ ਜੀ।
ਕਿਉਂ ਭਰਾ?
ਤੇ ਆਹ ਡਾਇਮੰਡ ਡਵ ਹੈ ਜੀ। ਇਹਦੇ ਵਿੱਚ ਇਹ ਵੈਰਾਈਟੀ ਬਹੁਤ ਸੁੰਦਰ ਸੋਹਣੀ ਵੈਰਾਈਟੀ ਹੁੰਦੀ ਹੈ, ਬਰੀਡਿੰਗ ਬਹੁਤ ਵਧੀਆ ਕਰਦੀ ਹੈ, ਬਹੁਤ ਵਧੀਆ ਬਰੀਡਿੰਗ ਕਰਦੀ ਹੈ ਡਾਇਮੰਡ ਡਵ।
4700 ਦਾ ਜੋੜਾ, 2000।
ਦੁਬਾਰਾ ਦੱਸ ਦਿਓ ਜੀ ਇਹਦੇ ਬਾਰੇ।
ਇਹ ਡਾਇਮੰਡ ਡਵ ਹੈ ਜੀ। ਡਾਇਮੰਡ ਡਵ ਜਿਹੜੀ ਇਹ ਘੁੱਗੀ ਕਹਿ ਦਿੰਦੇ ਆ ਇਹਨੂੰ, ਬਾਹਰ ਦੀ ਇੰਪੋਰਟਡ ਘੁੱਗੀ ਹੁੰਦੀ ਹੈ। ਇਹਦਾ ਸਾਈਜ਼ ਬਿਲਕੁਲ ਛੋਟਾ ਜਾਂਦਾ, ਕੰਪੈਕਟ ਸਾਈਜ਼ ਹੁੰਦਾ ਹੈ, ਬਰੀਡਿੰਗ ਬਹੁਤ ਅੱਛੀ ਕਰਦੀ ਹੈ। ਨਾਲ ਇਹਦੇ ਟਰਕੀ ਹੈ ਜੀ। ਟਰਕੀ ਹਜੇ ਬੇਬੀਜ਼ ਹੈ, ਵੱਡੇ ਹੋ ਕੇ ਟਰਕੀ ਬਹੁਤ ਵੱਡੇ ਹੋ ਜਾਂਦੇ ਆ, ਬਹੁਤ ਬਿਗ ਸਾਈਜ਼ ਹੋ ਜਾਂਦਾ। ਨੀਅਰ ਅਬਾਊਟ ਇਹ 8 ਤੋਂ 10 ਕਿਲੋ ਦਾ ਇਹਦਾ ਵਜਨ ਹੋ ਜਾਂਦਾ ਹੈ। ਰਾਖੀ ਕਰਨ ਨੂੰ ਬਹੁਤ ਤੇਜ਼ ਵਧੀਆ ਹੁੰਦਾ ਤੇ ਬਹੁਤ ਅੱਛਾ ਮੋਰ ਵਾਂਗੂ ਪੈਲ ਪਾਉਂਦਾ ਇਹ ਜੋ ਵੱਡਾ ਹੋ ਜਾਂਦਾ। ਨਾਲੇ ਇਹ ਫੈਂਸੀ ਮੁਰਗੇ ਹੈ, ਇਹਦੇ ਵਿੱਚ ਆਪਣਾ ਪੋਲਿਸ਼ ਕੈਪ ਹੈ, ਇਹ ਪੋਲਿਸ਼ ਕੈਪ ਹੈ ਤੇ ਇਹ ਸਿਲਕੀ ਹੈ। ਨਾਲ ਰੈਬਿਟਸ ਹੈਗੇ ਆ ਜੀ। ਉਹ ਆਸਟ੍ਰੇਲੀਅਨ ਬਰਡ ਹੈ, ਆਪਣਾ ਡੱਕ ਹੈਗੀ ਹੈ, ਇਹਨੂੰ ਵਾਈਟ ਕੈਂਬਲ ਕਹਿੰਦੇ ਦਿੰਦੇ ਆ ਉਸ ਡੱਕ ਨੂੰ, ਉਹ ਵਾਈਟ ਕੈਂਬਲ ਹੈ। ਇਸ ਤੋਂ ਇਲਾਵਾ ਡੌਗਸ ਦੇ ਵਿੱਚ ਜਿੰਨੀ ਡੌਗਸ ਦੀ ਫੀਡਸ ਹੈ, ਡੌਗਸ ਤੇ ਪੱਪੀਜ਼ ਹੈ, ਡੌਗ ਦੀ ਐਸੈਸਰੀ ਹੈ, ਕੇਜ ਹੈ ਤੇ ਟੋਟਲ ਮਤਲਬ ਮੈਡੀਸਨ ਡੌਗਸ ਦੀ ਸਭ ਇੱਥੇ ਇਸ ਸ਼ੋਪ ਦੇ ਉੱਤੇ ਅਵੇਲੇਬਲ ਹੁੰਦੀ ਹੈ। ਆਹ ਮੈਡੀਸਨ ਦੇ ਰਿਹਾ ਜੀ ਡੌਗ ਨੂੰ। ਮੈਡੀਸਨ ਦੇਣ ਦਾ ਤਰੀਕਾ, ਕਿਉਂਕਿ ਸਾਡੇ ਕੋਲ ਜਿਹੜਾ ਕਸਟਮਰ ਮੈਡੀਸਨ ਨਹੀਂ ਦੇ ਸਕਦਾ ਡੌਗ ਨੂੰ, ਉਹ ਫਿਰ ਸਾਡੇ ਕੋਲ ਲਿਆਂਦਾ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਇਸ ਤਰ੍ਹਾਂ ਮੈਡੀਸਨ ਦੇਣੀ ਚਾਹੀਦੀ ਹੈ ਡੌਗ ਨੂੰ, ਕਿਉਂਕਿ ਇਹ ਕਸਟਮਰ ਆਪ ਖੁਦ ਨਹੀਂ ਮੈਡੀਸਨ ਦਿੰਦਾ, ਇਹ ਸਾਡੇ ਕੋਲ ਰੋਜ਼ ਲਿਆਂਦਾ, ਅਸੀਂ ਇਹਨੂੰ ਮੈਡੀਸਨ ਦੇ ਕੇ ਵਿਖਾ ਦਿੰਦੇ ਹਾਂ ਕਿ ਡੌਗ ਨੂੰ ਇਸ ਤਰ੍ਹਾਂ ਮੈਡੀਸਨ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਅੰਦਰ ਆ ਜਾਓ ਤੁਸੀਂ ਆਪਣੇ ਆ pet shop ਦਾ ਉੱਪਰੋਂ। ਇਹ ਵਾਈਟ ਕੈਂਬਲ ਹੈ ਜੀ, ਅਮਰੀਕਨ ਵਾਈਟ ਕੈਂਬਲ ਹੈ। ਬਹੁਤ ਸੋਹਣਾ ਡੌਗ ਜੋੜਾ ਹੁੰਦਾ ਡੱਕ ਦਾ, ਛੋਟਾ ਸਾਈਜ਼ ਰਹਿੰਦਾ, ਬਰੀਡਿੰਗ ਬਹੁਤ ਕਰਦਾ, ਆਂਡੇ ਬਹੁਤ ਦਿੰਦਾ ਤੇ ਬਹੁਤ ਵਧੀਆ ਪਿਆਰਾ ਹੁੰਦਾ, ਸਾਫ ਸੁਥਰਾ ਬਰਡ ਹੈ। ਇੱਥੇ ਐਕਚੁਅਲ ਦੇ ਵਿੱਚ ਇਹ dog shop ਹੈ, ਇੱਥੇ ਡੌਗ ਦਾ ਟ੍ਰੀਟਮੈਂਟ ਹੁੰਦਾ ਹੈ ਰੂਟੀਨ ਦੇ ਵਿੱਚ। ਮੈਂ ਡਾਕਟਰ ਅਜੇ ਠਾਕੁਰ ਹਾਂ ਤੇ ਮੈਂ ਡੌਗਸ ਦਾ ਹੀ ਡਾਕਟਰ ਹਾਂ। ਇੱਥੇ ਟ੍ਰੀਟਮੈਂਟ ਅਸੀਂ ਕਰਦੇ ਹਾਂ ਡੌਗਸ ਦੇ। ਇਹਦੇ ਡੌਗਸ ਦੇ ਤੇ ਬਰਡਸ ਦੇ ਰਿਲੇਟਡ ਤੁਹਾਨੂੰ ਹਰ ਤਰ੍ਹਾਂ ਦੇ ਕੇਜ, ਜਿਵੇਂ ਆਹ ਬਰਡ ਕੇਜ ਹੈਗੇ ਆ ਸਾਰੇ, ਆਹ ਸਾਰੇ ਬਰਡ ਕੇਜ ਆ ਜਿਹੜੇ ਇੱਧਰ ਲੱਗ ਰਹੇ ਆ। ਆਹ ਡੌਗ ਇੱਧਰ, ਆਹ ਛੋਟੇ ਪਪੀਜ਼ ਵਾਸਤੇ ਡੌਗ ਹੱਟਸ ਹੁੰਦੀਆਂ। ਇਹਦੇ ਵਿੱਚ ਛੋਟੇ ਡੌਗ ਜਿਹੜੇ ਸਰਦੀਆਂ ਦੇ ਵਿੱਚ ਬਹੁਤ ਅੱਛਾ ਕੰਫਰਟੇਬਲ ਮਹਿਸੂਸ ਕਰਦੇ ਆ। ਤੇ ਇਸ ਤੋਂ ਇਲਾਵਾ ਆਹ ਡੌਗਸ ਦੇ ਵਿੱਚ ਡੌਗ ਕੇਜ ਹੈਗੇ ਆ। ਇਹ ਹਰ ਸਾਈਜ਼ ਦੇ ਡੌਗ ਕੇਜ ਇੱਥੇ ਤੁਹਾਨੂੰ ਅਵੇਲੇਬਲ ਮਿਲਣਗੇ ਹਰ ਵਕਤ, ਪੂਰਾ ਸਾਲ ਇੱਥੇ ਡੌਗ ਕੇਜ ਮਿਲਣਗੇ। ਤੇ ਇਸ ਤੋਂ ਇਲਾਵਾ ਡੌਗਸ ਦੀ ਸਾਰੀ ਮੈਡੀਸਨ, ਟੋਟਲ ਆ ਫੂਡ ਆ ਮੈਡੀਸਨ, ਟੋਟਲ ਹਰ ਤਰ੍ਹਾਂ ਦੀ ਬਿਲਕੁਲ ਅੱਛੇ ਬ੍ਰਾਂਡ ਦੀ ਮੈਡੀਸਨ ਤੁਹਾਨੂੰ ਇੱਥੇ ਮਿਲੂਗੀ। ਇਸ ਤੋਂ ਇਲਾਵਾ ਡੌਗ ਦੇ ਵਿੱਚ ਹਰ ਤਰ੍ਹਾਂ ਦੀ ਡੌਗ ਫੂਡ, ਸਾਰਾ ਡੌਗ ਫੂਡ ਦਾ ਲੱਗਿਆ ਹੋਇਆ।
ਇਹ ਡੌਗ ਫੂਡ ਹੈ, ਟੋਟਲ ਡੌਗ ਐਕਸੈਸਰੀਜ਼ ਹੈ, ਸਾਰਾ ਕੁਝ ਇੱਥੇ ਤੁਹਾਨੂੰ ਅਵੇਲੇਬਲ ਮਿਲਦਾ ਹੈ। ਡੌਗਸ ਵੀ ਮਿਲਦੇ ਆ ਇੱਥੇ, ਹਰ ਤਰ੍ਹਾਂ ਦੇ ਡੌਗ ਵੀ ਮਿਲਦੇ ਆ। ਜਿਹੜੇ ਵੀ ਤੁਹਾਨੂੰ ਡੌਗ ਚਾਹੀਦਾ ਉਹ ਸਾਰੇ ਡੌਗ ਇੱਥੇ ਮਿਲਦੇ ਆ ਤੁਹਾਨੂੰ ਹਰ ਵਕਤ। ਫਿਸ਼ ਐਕੁਏਰੀਅਮ ਦਾ ਕੰਮ ਇੱਥੇ ਹੈਗਾ ਜੀ। ਫਿਸ਼ ਐਕੁਏਰੀਅਮ ਅਸੀਂ ਅਜੇ ਸ਼ੁਰੂ ਨਹੀਂ ਕੀਤਾ, ਪਰ ਆਉਣ ਵਾਲੇ ਫਿਊਚਰ ਦੇ ਵਿੱਚ ਅਸੀਂ ਫਿਸ਼ ਐਕੁਏਰੀਅਮ ਦਾ ਵੀ ਕੰਮ ਸ਼ੁਰੂ ਕਰ ਰਹੇ ਹਾਂ। ਤੇ ਡੌਗਸ ਦੀ ਆਹ ਵੇਖੋ,
ਨੇੜੇ ਚੱਲਦੇ ਹੋ।
ਆਹ ਛੋਟੇ ਛੋਟੇ ਪੱਪੀਜ਼ ਹੁੰਦੇ ਆ ਜਿਹੜੇ ਹਰ ਵਕਤ, ਹਾਂ, ਇਹ ਪੋਮੇਰੀਅਨ ਡੌਗ ਹੈਗੇ ਆ ਜੀ। ਇਹ ਬੜੇ ਕਿਊਟ ਹੁੰਦੇ ਆ, ਛੋਟੇ ਹਾਈਟ ਦੇ ਰਹਿੰਦੇ ਆ ਪੋਮੇਰੀਅਨ। ਇਸ ਟਾਈਮ ਇਹ ਪੋਮੇਰੀਅਨ ਦਾ ਜੋੜਾ ਪਿਆ ਮੇਰੇ ਕੋਲ। ਮੇਰੇ ਕੋਲ ਪੰਜ ਛੇ ਬਰੀਡਸ ਪਈਆਂ ਸੀ ਜਿਹੜੀਆਂ ਅੱਜ ਥੋੜ੍ਹੀਆਂ ਸੇਲ ਹੋ ਗਈਆਂ। ਇਸ ਟਾਈਮ ਸਿਰਫ ਦੋ ਬਰੀਡਸ ਹੀ ਬਚੀਆਂ। ਇੱਕ ਆ ਜਰਮਨ ਸ਼ੈਫਰਡ ਮੇਲ ਪਿਆ, ਲੌਂਗ ਕੋਟ 'ਚ ਹੈ, ਬਹੁਤ ਅੱਛੀ ਕੁਆਲਿਟੀ ਦਾ ਜਰਮਨ ਸ਼ੈਫਰਡ ਹੈ।
ਤੇ ਦੋਸਤੋ, ਇਸ City dog shop ਦੀ ਖਾਸੀਅਤ ਹੀ ਇਹ ਹੈ ਕਿ ਬਾਈ ਜੀ ਖੁਦ ਆ ਜਿਹੜੇ ਉਹ ਵੈਟਰਨਰੀ ਡਾਕਟਰ ਹੈ ਤੇ ਚੰਗੀ ਜਾਣਕਾਰੀ ਹੈ ਜਿਹੜੀ, ਜਿਹੜੇ ਪੈਟ ਤੁਸੀਂ ਪਾਲਣੇ ਆ ਜਾਂ ਪਸ਼ੂ, ਜਿਹੜੇ ਪੰਛੀ ਹੈ, ਇਹ ਜਾਨਵਰ ਹੈ, ਇਹਨਾਂ ਬਾਰੇ ਕੰਪਲੀਟ ਜਾਣਕਾਰੀ ਰੱਖਦੇ ਆ। ਮੈਡੀਸਿਨ ਤੁਸੀਂ ਦੇਖ ਲਿਆ ਵੀ ਕਿਸ ਤਰ੍ਹਾਂ ਜਿਹੜੀ ਜੇ ਕੋਈ ਪੈਟ ਨੂੰ ਕੋਈ ਬਿਮਾਰੀ ਹੈ ਜਾਂ ਕੋਈ ਉਹਨੂੰ ਵੀਕਲੀ ਕੋਈ ਟੀਕਾ ਲੱਗਣਾ ਕੋਈ, ਤਾਂ ਇਹ ਸਾਰੀ ਜਾਣਕਾਰੀ ਇੱਥੋਂ ਮਿਲਦੀ ਹੈ। ਇਕੱਲਾ ਇਹ ਨਹੀਂ ਵੀ ਤੁਸੀਂ ਪੈਟ ਲੈ ਗਏ ਕੋਈ ਜਾਂ ਕੋਈ ਜਾਨਵਰ ਹੈ ਜਿਹੜਾ ਤੁਸੀਂ ਉਹ ਲੈ ਗਏ, ਜੀਵ ਕੋਈ ਲੈ ਗਏ, ਤਾਂ ਉਹਦੀ ਖੁਰਾਕ ਦਾ ਜਾਂ ਉਹਦੇ ਬਾਰੇ ਪਤਾ ਨਹੀਂ। ਉਹ ਕੰਪਲੀਟ ਜਾਣਕਾਰੀ ਤੁਹਾਡੇ ਨਾਲ ਇੱਥੋਂ ਸਾਂਝੀ ਕੀਤੀ ਜਾਂਦੀ ਹੈ ਔਰ ਟਾਈਮ ਟਾਈਮ ਤੇ ਉਹਦਾ ਜਿਹੜਾ ਹੈਗਾ ਕੰਪਲੀਟ ਇਹ ਚਾਰਟ ਬਣਾ ਕੇ ਰੱਖਦੇ ਆ ਤੇ ਟਾਈਮ ਟਾਈਮ ਤੇ ਤੁਹਾਡੇ ਨਾਲ ਸੰਪਰਕ ਕਰਕੇ ਉਹਦੀ ਖੁਰਾਕ ਬਾਰੇ, ਉਹਦੇ ਟੀਕਾਕਰਨ ਬਾਰੇ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹਿੰਦੇ ਆ। ਸੋ ਇਹ ਬਹੁਤ ਵਧੀਆ ਮੈਨੂੰ ਗੱਲਬਾਤ ਲੱਗੀ।
ਅਸੀਂ ਸਾਲ 'ਚ ਇੱਕ ਵਾਰੀ ਵੈਕਸੀਨੇਸ਼ਨ ਕੈਂਪ ਵੀ ਲਗਾਉਂਦੇ ਹਾਂ ਡੌਗਸ ਦਾ, ਫ੍ਰੀ ਆਫ ਕੋਸਟ। ਜਿਹੜੇ ਮਤਲਬ ਬੰਦੇ ਪੂਅਰ ਹੈਗੇ ਆ, ਜਿਹੜੇ ਡੌਗਸ ਨੂੰ ਵੈਕਸੀਨੇਸ਼ਨ ਨਹੀਂ ਕਰਾ ਸਕਦੇ, ਉਹਨਾਂ ਵਾਸਤੇ ਅਸੀਂ ਸਾਲ 'ਚ ਇੱਕ ਵਾਰੀ ਵੈਕਸੀਨੇਸ਼ਨ ਕੈਂਪ ਲਾਉਂਦੇ ਹਾਂ ਸਾਰੇ ਡੌਗ ਨੂੰ, ਕਿ ਜਿਹੜਾ ਮਰਜ਼ੀ ਆ ਕੇ ਆਪਦੇ ਡੌਗ ਨੂੰ ਇੱਥੇ ਵੈਕਸੀਨੇਸ਼ਨ ਕਰਾ ਸਕਦਾ।
ਬਹੁਤ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਦੇਖ ਲਿਆ ਕਿ ਕਿਸ ਤਰ੍ਹਾਂ ਦੇ ਜਿਹੜੇ ਜੀਵ ਹੈ, ਕਿਸ ਤਰ੍ਹਾਂ ਦੇ ਜਿਹੜੇ ਇੱਥੇ ਭਾਂਤ ਭਾਂਤ ਦੇ ਬਾਹਰ ਦੀਆਂ ਜਿਹੜੀਆਂ ਵੈਰਾਈਟੀਆਂ, ਬਾਹਰ ਦੇ ਜੀਵ ਹੈ ਜਿਹੜੇ, ਉਹ ਇੱਥੇ ਤੁਸੀਂ ਡਿਸਪਲੇ ਕੀਤੇ ਹੋਏ। ਪੰਛੀ ਦੇਖ ਸਕਦੇ ਹੋ ਕਿਵੇਂ ਇਹ ਪਿੰਜਰਿਆਂ ਦੇ ਵਿੱਚ ਰੱਖੇ ਹੋਏ ਆ ਔਰ ਖੁਰਾਕ ਦਾ ਪੂਰਾ ਪ੍ਰਬੰਧ ਹੈ ਇੱਥੇ, ਟੀਕਾਕਰਨ ਦਾ ਪੂਰਾ ਪ੍ਰਬੰਧ ਹੈ। ਜਿਵੇਂ ਕਿ ਦੱਸਿਆ ਕਿ ਸਾਲ ਦੇ ਵਿੱਚ ਇੱਕ ਵਾਰੀ ਤਾਂ ਫ੍ਰੀ ਦੇ ਵਿੱਚ ਕੈਂਪ ਇੱਥੇ ਆਯੋਜਿਤ ਕੀਤਾ ਜਾਂਦਾ ਹੈ, ਜਿਹੜਾ ਤੁਹਾਡੇ ਪੈਟ ਨੂੰ ਦੱਸਿਆ ਜਾਂਦਾ ਵੀ ਕਦੋਂ ਇਹਦਾ ਟੀਕਾ ਲੱਗਣਾ ਔਰ ਕਦੋਂ ਟੀਕਾਕਰਨ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਸ਼ਾਮਲ ਹੋ ਕੇ ਉਸ ਪੈਟ ਦੇ ਟੀਕਾ ਲਵਾ ਸਕਦੇ ਹੋ। ਸੋ ਇਹ ਕੀਮਤੀ ਜਾਣਕਾਰੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ City dog shop ਤੋਂ। ਇਹ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਹੇ ਸੀ ਅਸੀਂ ਇਹਨਾਂ ਪੰਛੀਆਂ ਦੇ ਬਾਰੇ, ਡਾਕਟਰ ਅਜੇ ਠਾਕੁਰ ਹੋਰਾਂ ਨੇ ਸਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ। ਤੇ ਕੋਈ ਵੀ ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਜਿਵੇਂ ਚੱਲਦੀ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦਾ ਕਾਰਡ ਵੀ ਅਸੀਂ ਸ਼ੋਅ ਕੀਤਾ, ਤੁਸੀਂ ਸਕਰੀਨਸ਼ਾਟ ਲੈ ਕੇ ਬਾਅਦ ਦੇ ਵਿੱਚ ਉਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਇਹ ਕੀਮਤੀ ਜਾਣਕਾਰੀ ਸਾਡੇ ਸਰੋਤਿਆਂ ਦੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਡੇ ਤੱਕ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਿਓ।
ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਇਹਨਾਂ ਜਾਨਵਰਾਂ ਬਾਰੇ ਪੁੱਛ ਸਕਦੇ ਹੋ। ਅਸੀਂ ਉਹ ਜਾਣਕਾਰੀ ਡਾਕਟਰ ਅਜੇ ਠਾਕੁਰ ਹੋਰਾਂ ਪਾਸੋਂ ਲੈ ਕੇ ਤੁਹਾਡੇ ਤੱਕ ਪਹੁੰਚਦੀ ਕਰ ਸਕਦੇ ਹਾਂ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।